ਕਈ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਨਵੀਆਂ ਬਣੀਆਂ, ਕਿਸਾਨਾਂ ਨੇ ਵੀ ਆਪਣਾ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਬਣਾਇਆ।
ਕਿਸਾਨਾਂ ਦੇ ਖਿਲਾਫ ਕਾਫੀ ਚੀਜ਼ਾਂ ਸੀਗੀਆਂ ਜਿਹਦੇ ਕਾਰਨ ਕਿਸਾਨਾਂ ਨੇ ਅੰਦੋਲਨ ਕੀਤਾ। ਜਦੋਂ ਉੱਥੇ ਕਿਸਾਨਾਂ ਨੇ ਅੰਦੋਲਨ ਕੀਤਾ ਤਾਂ ਉੱਥੋਂ ਕੁਝ ਬੰਦੇ, ਕੁਝ ਲੀਡਰ ਉੱਭਰ ਕੇ ਆਏ ਜਿਹੜੇ ਕਹਿੰਦੇ ਵੀ ਪੰਜਾਬ ਦੇ ਕਿਸਾਨਾਂ ਦੀ ਅਗਰ ਗੱਲ ਕਰਨੀ ਹੈ ਤਾਂ ਸਾਨੂੰ ਰਾਜਨੀਤਿਕ ਪਾਰਟੀ ਬਣਾਉਣੀ ਪੈਣੀ ਹੈ। ਜਿੰਨੀਆਂ ਵੀ ਪਾਰਟੀਆਂ ਬਣੀਆਂ ਨੇ ਉਹ ਸਾਰੀਆਂ ਕਿਸੇ ਨਾ ਕਿਸੇ ਅੰਦੋਲਨ ਚੋਂ ਨਿਕਲ ਕੇ ਬਣੀਆਂ ਨੇ, ਤਾਂ ਸੁਭਾਵਿਕ ਹੈ ਵੀ ਉਸ ਚੋਂ ਇੱਕ punjab kisan dal ਪਾਰਟੀ ਕਿਸਾਨ ਅੰਦੋਲਨ ਚੋਂ ਨਿਕਲੀ।
ਅੱਜ ਕੀ ਲੋੜ ਪੈਗੀ ਅਸਤੀਫਾ ਦੇਣ ਲਈ? ਸਾਰੇ ਵਰਕਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਹੋਏ ਨੇ, ਤੁਹਾਡੇ ਸਾਥੀ ਨੇ, ਕਹਿੰਦੇ ਨੇ ਅਸਤੀਫਾ ਦੇਣਾ ਜੀ।
ਜਿਹੜੀ punjab kisan dal ਦੀ ਸੀਨੀਅਰ ਮੈਨੇਜਮੈਂਟ ਹੈ ਉਹਨਾਂ ਨੇ ਅੱਜ bjp ਨਾਲ ਸਮਝੌਤਾ ਕਰ ਲਿਆ, ਤਾਂ ਸਾਨੂੰ ਉੱਥੇ ਲੱਗਿਆ ਵੀ ਸਾਡੇ ਨਾਲ ਸਰਾਸਰ ਸਾਨੂੰ ਹਨੇਰੇ 'ਚ ਰੱਖਿਆ ਗਿਆ, ਸਾਡੇ ਨਾਲ ਧੋਖਾ ਕੀਤਾ ਗਿਆ। ਉਹਨਾਂ ਨੇ ਬੜੀ ਪਾਰਟੀ ਨਾਲ ਸਮਝੌਤਾ ਕਰ ਲਿਆ ਜੋ ਕਿ ਸਾਡੇ ਵਿਚਾਰਾਂ ਦੇ ਖਿਲਾਫ ਆ ਵੀ ਅਸੀਂ bjp ਨਾਲ ਰਲ ਕੇ ਕੰਮ ਨਹੀਂ ਕਰਨਾ।
ਤੁਹਾਡੇ ਜਿਹੜੇ ਸੀਨੀਅਰ ਆਗੂ ਸੀਗੇ, ਸੀਨੀਅਰ ਲੀਡਰ ਸੀਗੇ ਤੁਹਾਡੇ, ਉਹਨਾਂ ਨਾਲ ਨਹੀਂ ਗੱਲ ਹੋਈ ਕਿ ਅਸੀਂ ਅਸਤੀਫਾ ਦੇ ਰਹੇ ਹਾਂ, ਤੁਸੀਂ ਇਹ ਪਾਰਟੀ ਜੁਆਇਨ ਨਾ ਕਰੋ? ਪਹਿਲਾਂ ਕੋਈ ਗੱਲ ਨਹੀਂ ਹੋਈ ਜਾਂ ਜੁਆਇਨ ਕਰਨ ਤੋਂ ਬਾਅਦ ਹੁਣ ਤੁਹਾਡੀ ਅਸਤੀਫੇ ਦੀ ਗੱਲ ਉਹਨਾਂ ਤੱਕ ਪਹੁੰਚੀ ਹੋਵੇ?
ਤਾਂ ਮੰਨ ਲਓ ਕਿਤੇ ਨਾ ਕਿਤੇ ਅਸੀਂ ਮਹਿਸੂਸ ਕੀਤਾ ਵੀ ਮਿੱਤਰੋ ਤੁਹਾਡਾ ਸਹਾਰਾ ਲੈ ਕੇ, ਤੁਹਾਡਾ ਸਹਾਰਾ ਲੈ ਕੇ, ਤੁਹਾਨੂੰ ਵਰਤ ਕੇ ਉਹਨਾਂ ਨੇ ਆਪਣੇ ਤਰੀਕੇ ਨਾਲ ਸਮਝੌਤਾ ਕਰ ਲਿਆ। ਬੰਦਿਆਂ ਕੋਲੇ ਪਾਵਰ ਹੁੰਦੀ ਆ, ਉਹ ਵਰਤਦੇ ਹੀ ਆਏ ਆ, ਵਰਤਦੇ ਹੀ ਰਹਿਣਗੇ। ਜਿਹੜੇ ਬੰਦਿਆਂ ਕੋਲ ਪਾਵਰ ਉਹਨਾਂ ਨੇ ਇਸ ਤਰੀਕੇ ਨਾਲ ਹੀ ਵਰਤਣਾ ਹੁੰਦਾ।
ਨੇ bjp ਦੇ ਲੀਡਰਾਂ ਦੇ ਨਾਲ ਪਿੰਡਾਂ 'ਚ ਆਉਣਾ ਏ, ਵੋਟਾਂ ਮੰਗਣੀਆਂ ਨੇ। ਕਿਸਾਨ ਤਾਂ ਕਾਲੀਆਂ ਝੰਡੀਆਂ ਲੈ ਕੇ ਖੜ ਰਹੇ ਨੇ, ਵਿਰੋਧ ਕਰ ਰਹੇ ਨੇ, ਤੁਸੀਂ ਕਿੱਦਾਂ ਦੀ ਤਿਆਰੀ ਕਰ ਰਹੇ ਹੋ ਫਿਰ?
ਅਸੀਂ ਕਿਸਾਨਾਂ ਚੋਂ ਹੀ ਉੱਠੇ ਸੀ, ਕਿਸਾਨ ਹੀ ਹੈਗੇ ਆ, ਕਿਸਾਨਾਂ 'ਚ ਹੀ ਰਹਿਣਾ। ਸਾਡਾ ਜੰਮਣਾ ਵੀ ਉੱਥੇ, ਸਾਡਾ ਮਰਨਾ ਵੀ ਉੱਥੇ। ਅਸੀਂ ਵੀ ਉਹਨਾਂ ਨਾਲ ਆ, ਉਹ ਸਾਡੇ ਨਾਲ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਦੋ ਹਜ਼ਾਰ ਵੀਹ ਅਤੇ ਇੱਕੀ ਦੇ ਵਿੱਚ ਕਿਸਾਨੀ ਅੰਦੋਲਨ ਦੀਆਂ ਧੁੰਮਾਂ ਨੇ ਜਿਹੜੀਆਂ ਉਹ ਦੇਸਾਂ ਵਿਦੇਸਾਂ ਦੇ ਵਿੱਚ ਪਈਆਂ। ਸੋ ਕਿਸਾਨੀ ਅੰਦੋਲਨ ਨੇ ਆਪਣੀ ਸਾਪ ਛੱਡੀ। ਉਸ ਤੋਂ ਬਾਅਦ ਕਈ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਨਵੀਆਂ ਬਣੀਆਂ, ਕਿਸਾਨਾਂ ਨੇ ਵੀ ਆਪਣਾ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਬਣਾਇਆ। ਸੋ ਵੀਰ ਨੇ ਇੱਥੇ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। punjab kisan dal ਹੈ ਜਿਹੜਾ ਇਹਨਾਂ ਨੇ ਬਣਾਇਆ ਸੀਗਾ, ਸੋ ਉਸ ਤੋਂ ਅੱਜ ਕੁਝ ਆਗੂ ਨੇ ਜਿਹੜੇ ਅਸਤੀਫਾ ਦੇ ਰਹੇ ਨੇ। ਕੀ ਆ ਮੇਨ ਕਾਰਨ, ਕਿਉਂ ਅਸਤੀਫਾ ਦੇ ਰਹੇ ਨੇ, ਕੀ ਆ ਸਾਰੀ ਗੱਲ, ਕੌਣ ਸੀਗੇ ਆਗੂ, ਸਾਰਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਵੀਰ ਨੇ ਸਾਡੇ ਨਾਲ ਅਮਰਤਵੀਰ ਸਿੰਘ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪਹਿਲਾਂ ਤਾਂ ਇਹ ਜਿਹੜੀ ਤੁਸੀਂ ਪਾਰਟੀ ਬਣਾਈ ਸੀਗੀ ਇਹਦੇ ਬਾਰੇ ਦੱਸੋ, ਕਦੋਂ ਹੋਂਦ ਚ ਆਈ ਆ? ਵੈਸੇ ਤਾਂ ਮੈਂ ਦੱਸ ਵੀ ਦਿੱਤਾ, ਤੁਸੀਂ ਵਿਸਤਾਰ ਨਾਲ ਦੱਸੋ ਕਦੋਂ ਹੋਂਦ ਚ ਆਈ ਆ ਤੇ ਕਿਉਂ ਇਹਦੀ ਲੋੜ ਪੈ ਗਈ ਸੀ?
ਜਦੋਂ ਪੰਜਾਬ ਦੇ ਵਿੱਚ punjab kisan dal ਬਣੀ, ਉਹ ਇਹਨਾਂ ਮੁੱਦਿਆਂ ਨੂੰ ਲੈ ਕੇ ਬਣੀ ਸੀ ਕਿ ਜੋ ਪੰਜਾਬ ਦੇ ਕਿਸਾਨਾਂ ਦੀ ਗੱਲ ਹੈ, ਦੇਸ਼ ਦੇ ਕਿਸਾਨਾਂ ਦੀ ਗੱਲ ਹੈ, ਉਹ ਗੱਲ ਕਰਨ ਵਾਲੀ ਕੋਈ ਪਾਰਟੀ ਹੋਣੀ ਚਾਹੀਦੀ ਹੈ। ਤੇ ਇਹ ਹੋਂਦ 'ਚ ਕਿਉਂ ਆਉਣ ਦੀ ਲੋੜ ਪਈ? ਉਦੋਂ ਦੇਸ਼ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ, bjp ਦੀ ਸਰਕਾਰ ਦੇ ਖਿਲਾਫ ਜਿਹੜੇ ਉਹਨਾਂ ਨੇ ਕਾਨੂੰਨ ਅੰਦੋਲਨ ਬਣਾਏ ਜਾਂ ਉਹਨਾਂ ਨੇ ਕਾਨੂੰਨ ਬਣਾਏ ਕਿਸਾਨਾਂ ਦੇ ਖਿਲਾਫ, ਖੇਤੀ ਬਿੱਲ ਦੋ ਹਜ਼ਾਰ ਵੀਹ ਦੇ ਕਾਨੂੰਨ ਬਣਾਏ, ਉਹਨਾਂ ਦੇ ਵਿੱਚ ਕਿਸਾਨਾਂ ਦੇ ਖਿਲਾਫ ਕਾਫੀ ਚੀਜ਼ਾਂ ਸੀਗੀਆਂ ਜਿਹਦੇ ਕਾਰਨ ਕਿਸਾਨਾਂ ਨੇ ਅੰਦੋਲਨ ਕੀਤਾ। ਜਦੋਂ ਉੱਥੇ ਕਿਸਾਨਾਂ ਨੇ ਅੰਦੋਲਨ ਕੀਤਾ ਤਾਂ ਉੱਥੋਂ ਕੁਝ ਬੰਦੇ, ਕੁਝ ਲੀਡਰ ਉੱਭਰ ਕੇ ਆਏ ਜਿਹੜੇ ਕਹਿੰਦੇ ਵੀ ਪੰਜਾਬ ਦੇ ਕਿਸਾਨਾਂ ਦੀ ਅਗਰ ਗੱਲ ਕਰਨੀ ਹੈ ਤਾਂ ਸਾਨੂੰ ਰਾਜਨੀਤਿਕ ਪਾਰਟੀ ਬਣਾਉਣੀ ਪੈਣੀ ਹੈ, ਕਿਉਂਕਿ ਤੁਸੀਂ ਪੰਜਾਬ ਦੀਆਂ ਜਾਂ ਕਹਿ ਲਓ ਦੇਸ਼ ਦੀਆਂ ਤੇ ਪਾਰਟੀਆਂ ਦਾ ਇਤਿਹਾਸ ਚੱਕ ਕੇ ਦੇਖ ਲਓ, ਜਿੰਨੀਆਂ ਵੀ ਪਾਰਟੀਆਂ ਬਣੀਆਂ ਨੇ ਉਹ ਸਾਰੀਆਂ ਕਿਸੇ ਨਾ ਕਿਸੇ ਅੰਦੋਲਨ ਚੋਂ ਨਿਕਲ ਕੇ ਬਣੀਆਂ ਨੇ। ਤਾਂ ਸੁਭਾਵਿਕ ਹੈ ਵੀ ਉਸ ਚੋਂ ਇੱਕ punjab kisan dal ਪਾਰਟੀ ਕਿਸਾਨ ਅੰਦੋਲਨ ਚੋਂ ਨਿਕਲੀ ਤੇ ਉਹਦੇ ਪ੍ਰੈਜ਼ੀਡੈਂਟ ਸਰਦਾਰ ਰਣਜੀਤ ਸਿੰਘ ਸਰਾਂ ਸਾਹਿਬ ਸੀਗੇ। ਤੇ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਪਾਰਟੀ ਰਜਿਸਟਰਡ ਹੋਈ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਆਈ, ਸਾਡਾ ਰਾਬਤਾ ਹੋਇਆ, ਸਾਡਾ ਕੰਟੈਕਟ ਹੋਇਆ, ਤਾਂ ਉਸ ਵੇਲੇ ਅਸੀਂ punjab kisan dal ਪਾਰਟੀ ਨਾਲ ਜੁੜੇ ਤੇ ਦੋ ਹਜ਼ਾਰ ਬਾਈ ਦੀ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਦੀ ਮੈਂ ਇਲੈਕਸ਼ਨ ਲੜੀ।
ਜੀ। ਤੇ ਅੱਜ ਕੀ ਲੋੜ ਪੈ ਗਈ ਅਸਤੀਫਾ ਦੇਣ ਲਈ? ਸਾਰੇ ਵਰਕਰ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਪਹੁੰਚੇ ਹੋਏ ਨੇ, ਤੁਹਾਡੇ ਸਾਥੀ ਨੇ, ਕਹਿੰਦੇ ਨੇ ਅਸਤੀਫਾ ਦੇਣਾ ਜੀ, ਕੀ ਲੋੜ ਪੈ ਗਈ ਹੁਣ ਅਸਤੀਫਾ ਦੇਣਾ ਪੈ ਗਿਆ ਤੁਹਾਨੂੰ?
ਦੇਖੋ, ਜਿਹੜੀ punjab kisan dal ਦੀ ਸੀਨੀਅਰ ਮੈਨੇਜਮੈਂਟ ਹੈ, ਉਹਨਾਂ ਨੇ ਅੱਜ bjp ਨਾਲ ਸਮਝੌਤਾ ਕਰ ਲਿਆ। ਸਾਡੀ ਉਸ ਤੋਂ ਪਹਿਲਾਂ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਸਾਡੇ ਨਾਲ ਇਹ ਗੱਲ ਹੋਈ ਸੀ ਕਿ ਪੰਜਾਬ ਦੀ punjab kisan dal ਪਾਰਟੀ ਨਾਲ bjp ਪਾਰਟੀ ਸਮਝੌਤਾ ਕਰਨ ਨੂੰ ਚਾਹੁੰਦੀ ਆ, ਵੀ bjp ਦੀ ਸੋਚ ਆ ਕਿ ਉਹ ਪੰਜਾਬ ਦੇ ਕਿਸਾਨਾਂ ਦਾ ਜਿਹੜੇ ਮਸਲੇ ਨੇ ਉਹ ਕਿਸੇ ਖੇਤਰੀ ਪਾਰਟੀ ਨੂੰ ਨਾਲ ਲੈ ਕੇ ਹੱਲ ਕਰਨ ਦੀ ਬਣਦੀ ਆ। ਤੇ ਉਦੋਂ ਅਸੀਂ ਵੀ ਕਿਹਾ ਅਗਰ ਪੰਜਾਬ ਦੇ ਕਿਸਾਨਾਂ ਦੇ ਮਸਲੇ ਹੱਲ ਹੋ ਜਾਂਦੇ ਨੇ ਤਾਂ ਸਾਨੂੰ ਵੀ ਕਿਸੇ ਪਾਰਟੀ ਨਾਲ ਕੋਈ ਜਿੱਦ ਬਹਿਸ ਨਹੀਂ ਰਹਿ ਜਾਂਦੀ। ਅਗਰ ਪੰਜਾਬ ਦੇ ਕਿਸਾਨਾਂ ਨੂੰ ਹੱਕ ਮਿਲ ਜਾਂਦੇ ਨੇ, ਅਗਰ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਮਾਫ ਹੋ ਜਾਂਦੇ ਨੇ, ਜਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਲੀ ਪਾਰਟੀ ਅਗਰ ਸਾਡਾ ਸਾਥ ਦੇ ਰਹੀ ਹੈ ਜਾਂ ਪੰਜਾਬ ਦੇ ਲੋਕਾਂ ਨੂੰ ਰਾਹਤ ਦੇ ਰਹੀ ਹੈ, ਤਾਂ ਸਾਨੂੰ ਜਾਣ 'ਚ ਕੋਈ ਇਤਰਾਜ਼ ਨਹੀਂ। ਪਰ ਜਦੋਂ ਅਸੀਂ ਉੱਥੇ ਦਫ਼ਤਰ 'ਚ ਪਹੁੰਚੇ, ਜਾਂ ਕਹਿ ਲਓ ਸਾਡੀ ਸੀਨੀਅਰ ਮੈਨੇਜਮੈਂਟ ਨੇ ਸਾਡੇ ਨਾਲ ਕਿਸੇ ਗੱਲਾਂ ਦਾ ਓਹਲਾ ਰੱਖਿਆ, ਜਾਂ ਕਹਿ ਲਓ ਕੋਈ ਗੱਲਬਾਤ ਇਸ ਤਰ੍ਹਾਂ ਦੀ ਹੋਈ, ਤਾਂ ਸਾਨੂੰ ਉੱਥੇ ਲੱਗਿਆ ਵੀ ਸਾਡੇ ਨਾਲ ਸਰਾਸਰ ਸਾਨੂੰ ਹਨੇਰੇ 'ਚ ਰੱਖਿਆ ਗਿਆ, ਸਾਡੇ ਨਾਲ ਧੋਖਾ ਕੀਤਾ ਗਿਆ, ਜਾਂ ਇਹ ਕਹਿ ਲਓ ਵੀ ਸਾਨੂੰ ਵਰਤ ਕੇ ਉਹਨਾਂ ਨੇ ਕਿਸੇ ਵੱਡੀ ਪਾਰਟੀ ਨਾਲ ਸਮਝੌਤਾ ਕਰ ਲਿਆ।
ਜੋ ਵਰਤ ਗਏ ਤੁਹਾਡੇ?
ਹਾਂਜੀ, ਸਾਨੂੰ ਸਾਡੇ ਅਗਲੀ ਸੀਨੀਅਰ ਬੰਦੇ ਕਹਿ ਲਓ ਜਾਂ ਸਾਡੀ ਮੈਨੇਜਮੈਂਟ ਕਹਿ ਲਓ, ਸਾਡੇ ਸਹਾਰੇ ਸਾਨੂੰ ਵਰਤ ਕੇ ਉਹਨਾਂ ਨੇ ਬੜੀ ਪਾਰਟੀ ਨਾਲ ਸਮਝੌਤਾ ਕਰ ਲਿਆ, ਜੋ ਕਿ ਸਾਡੇ ਵਿਚਾਰਾਂ ਦੇ ਖਿਲਾਫ ਆ। ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਲੈ ਕੇ ਚੱਲਦੇ ਰਹੇ ਵੀ ਅਸੀਂ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨੀ ਆ, ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਆ, ਉਸ ਦੇ ਮੁਤਾਬਕ ਸਾਡੇ ਨਾਲ ਟੀਮ ਜੁੜਦੀ ਰਹੀ, ਸਾਡੇ ਨਾਲ ਲੋਕ ਜੁੜਦੇ ਰਹੇ। ਪਰ ਹੁਣ ਅਸੀਂ ਕਿਸ ਮੂੰਹ ਨਾਲ ਪੰਜਾਬ ਦੇ ਕਿਸਾਨਾਂ ਦੀ ਟੀਮ ਦਾ ਸਾਥ ਦੇਣ ਵਾਲੇ ਬੰਦਿਆਂ ਨੂੰ bjp ਦੇ ਹੱਕ 'ਚ ਗੱਲ ਕਰ ਦੇਵਾਂਗੇ? ਸੋ ਇਸ ਕਰਕੇ ਪੂਰੀ ਪੰਜਾਬ ਦੀ ਟੀਮ ਖੜ੍ਹੀ ਆ, ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਆਏ ਹੋਏ ਨੇ ਅੱਜ ਅਸਤੀਫਾ ਦੇਣ ਵਾਸਤੇ। ਜਦੋਂ ਇਹਨਾਂ ਨਾਲ ਸਾਡੀ ਮੀਟਿੰਗ, ਸਾਡੀ ਆਪਣੀ ਇੱਕ ਮੀਟਿੰਗ ਰੱਖੀ ਵੀ ਇਸ ਤਰ੍ਹਾਂ ਦਾ ਆਪਣੇ ਨਾਲ ਧੋਖਾ ਹੋਇਆ, ਵੀ ਹੁਣ ਤੁਸੀਂ ਦੱਸੋ ਵੀ ਸਾਨੂੰ ਕੀ ਕਰਨਾ ਚਾਹੀਦਾ, ਤੁਸੀਂ ਆਪਣੀ ਆਪਣੀ ਰਾਏ ਦਿਓ। ਤਾਂ ਜੋ ਰਾਏ ਦਾ ਨਤੀਜਾ ਇਹ ਆਇਆ ਵੀ ਸਾਨੂੰ ਸਾਰੀ ਪਾਰਟੀ ਨੂੰ, ਯੂਥ ਲੀਡਰਾਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਨੇ, ਵੀ ਅਸੀਂ bjp ਨਾਲ ਰਲ ਕੇ ਕੰਮ ਨਹੀਂ ਕਰਨਾ।
ਤਾਂ ਅਸੀਂ ਆਪਣਾ ਕੋਈ ਨਵਾਂ ਫਰੰਟ ਲੀਕੀਏ ਜਾਂ ਅੱਗੇ ਕੁਝ ਕਰੀਏ ਵੀ ਅਸੀਂ ਪਰ ਇਸ ਪਾਰਟੀ ਦੇ ਨਾਲ ਮਿਲ ਕੇ ਕੰਮ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਅਸਤੀਫੇ ਦੇਣ ਦੀ ਨੌਬਤ ਦੇਣੀ ਪਈ।
ਤੁਹਾਡੇ ਜਿਹੜੇ ਸੀਨੀਅਰ ਆਗੂ ਸੀਗੇ, ਸੀਨੀਅਰ ਲੀਡਰ ਸੀਗੇ ਤੁਹਾਡੇ, ਉਹਨਾਂ ਨਾਲ ਨਹੀਂ ਗੱਲ ਹੋਈ ਕਿ ਅਸੀਂ ਅਸਤੀਫਾ ਦੇ ਰਹੇ ਹਾਂ, ਤੁਸੀਂ ਇਹ ਪਾਰਟੀ ਜੁਆਇਨ ਨਾ ਕਰੋ? ਪਹਿਲਾਂ ਕੋਈ ਗੱਲ ਨਹੀਂ ਹੋਈ ਜਾਂ ਜੁਆਇਨ ਕਰਨ ਤੋਂ ਬਾਅਦ ਹੁਣ ਤੁਹਾਡੀ ਅਸਤੀਫੇ ਦੀ ਗੱਲ ਉਹਨਾਂ ਤੱਕ ਪਹੁੰਚੀ ਹੋਵੇ, ਕੋਈ ਗੱਲ ਹੋਈ ਹੋਵੇ?
ਦੇਖੋ, ਗੱਲ ਇਸ ਤਰੀਕੇ ਹੈ ਜੀ, ਅਸੀਂ ਜਦੋਂ ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਅਸੀਂ ਇਸ ਤਰੀਕੇ ਨਾਲ ਆਪਣਾ ਕੰਮ ਕਰਨਾ ਚਾਹੁੰਦੇ ਹਾਂ, ਇਸ ਤਰੀਕੇ ਨਾਲ ਪ੍ਰੋਗਰਾਮ ਲਿਖਣਾ ਚਾਹੁੰਦੇ ਹਾਂ, ਤਾਂ ਉਹ ਜਦੋਂ ਉਹਨਾਂ 'ਚ ਮਤਲਬ ਰਾਜਨੀਤਿਕ ਤੌਰ ਤੇ ਉਹਨਾਂ ਨਾਲ ਗੱਠਜੋੜ ਕਰ ਲਿਆ, ਸਾਨੂੰ ਉਸ ਤੋਂ ਬਾਅਦ ਪਤਾ ਲੱਗਿਆ ਵੀ ਹੁਣ ਪੂਰਾ ਇਹਨਾਂ ਨੇ ਸਮਝੌਤਾ ਕਰ ਲਿਆ। ਸਾਡੇ ਨਾਲ ਇੱਕ ਮੀਟਿੰਗ ਦੇ ਵਿੱਚ ਸਾਡੇ ਨਾਲ ਗੱਲਾਂ ਕਰੀਆਂ, ਸਾਨੂੰ ਉਹਦੇ ਵਿੱਚ ਕੁਝ ਦਿਖਿਆ ਨਹੀਂ। ਅਸੀਂ ਜਦੋਂ ਮੈਨੇਜਮੈਂਟ ਨਾਲ ਗੱਲ ਕੀਤੀ ਕਿ ਵੀ ਦੇਖੋ, ਸਾਨੂੰ ਹਨੇਰੇ ਦੇ ਵਿੱਚ ਰੱਖਿਆ ਜਾ ਰਿਹਾ। ਹੁਣ ਇਹ ਸੀ ਸਾਨੂੰ ਸਾਡੀ ਉਹ ਮੈਨੇਜਮੈਂਟ ਹਨੇਰੇ 'ਚ ਰੱਖ ਰਹੀ ਸੀ, ਅਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਸਾਨੂੰ ਸਾਨੂੰ ਸਾਡੀ ਜਿਹੜੀ ਪਾਰਟੀ ਨਾਲ ਸਮਝੌਤਾ ਕਰਦੇ ਆ ਉਹ ਹਨੇਰੇ 'ਚ ਰੱਖ ਰਹੀ ਆ, ਵੀ ਸਾਨੂੰ ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ। ਪਰ ਦੂਸਰੀ ਮੀਟਿੰਗ ਦੇ ਵਿੱਚ ਸਾਨੂੰ ਸਿਰਫ ਅਖਬਾਰਾਂ 'ਚ, ਸਾਨੂੰ ਸਿਰਫ ਸੋਸ਼ਲ ਮੀਡੀਆ ਤੇ ਇਹੀ ਦਿਖਿਆ ਵੀ punjab kisan dal ਨੇ bjp ਨਾਲ ਸਮਝੌਤਾ ਕਰ ਲਿਆ, bjp ਦੇ ਵਿੱਚ ਮਰਜ ਹੋ ਗਈ। ਤਾਂ ਮੰਨ ਲਓ ਕਿਤੇ ਨਾ ਕਿਤੇ ਅਸੀਂ ਮਹਿਸੂਸ ਕੀਤਾ ਵੀ ਮਿੱਤਰੋ, ਤੁਹਾਡਾ ਸਹਾਰਾ ਲੈ ਕੇ, ਤੁਹਾਡਾ ਸਹਾਰਾ ਲੈ ਕੇ, ਤੁਹਾਨੂੰ ਵਰਤ ਕੇ ਉਹਨਾਂ ਨੇ ਆਪਣੇ ਤਰੀਕੇ ਨਾਲ ਸਮਝੌਤਾ ਕਰ ਲਿਆ। ਫਾਈਨਲ ਸਮਝੌਤੇ ਦੇ ਵਿੱਚ, ਫਾਈਨਲ ਜਦੋਂ ਰਾਜਨੀਤਿਕ ਰਲੇਵਾਂ ਹੋਇਆ, ਉਦੋਂ ਅਸੀਂ ਮੌਜੂਦ ਨਹੀਂ ਸੀਗੇ। ਤਾਂ
ਹੁਣ ਕਿੰਨੇ ਕੁ ਤੁਹਾਡੇ ਜਿਹੜੇ ਸਾਥੀ ਨੇ ਉਹ ਉਧਰ ਜਿਹੜੇ bjp 'ਚ ਚਲੇ ਗਏ ਨੇ, punjab kisan dal ਦੇ ਜਿਹੜੇ ਆਗੂ ਸੀਗੇ ਜਾਂ ਸਾਥੀ ਸੀਗੇ, ਤੇ ਤੁਸੀਂ ਕਿੰਨੇ ਨੌਜਵਾਨ ਹੋ ਜਿਹੜੇ ਅਸਤੀਫਾ ਦੇ ਰਹੇ ਹੋ? punjab kisan dal ਦੇ ਜਿਹੜੇ
ਜਿਨ੍ਹਾਂ ਨੇ ਐਮਐਲਏ ਦੀ ਇਲੈਕਸ਼ਨ ਲੜੀ ਜਾਂ ਜਿਹੜੇ ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਸੀਗੇ ਜਾਂ ਹੋਰ ਅਹੁਦੇਦਾਰ ਸੀਗੇ, ਉਹਨਾਂ ਦੇ ਵਿੱਚੋਂ ਇੱਕਾ ਦੁੱਕਾ ਬੰਦਾ bjp ਦੇ ਵਿੱਚ ਗਏ ਨੇ, ਜਾਂ ਜਿਹੜੀ ਸੀਨੀਅਰ ਮੈਨੇਜਮੈਂਟ ਸੀ ਜਿਨ੍ਹਾਂ ਨੇ ਪਾਰਟੀ ਬਣਾਈ ਸੀ, ਸਿਰਫ ਉਹੀ ਮੈਨੇਜ bjp ਦੇ ਵਿੱਚ ਗਏ ਨੇ। ਜਿਹੜੀ ਲੋਕਲ ਲੀਡਰਸ਼ਿਪ ਸੀ, ਸਾਡੇ ਵਰਗੇ ਰਾਜਨੀਤਿਕ ਬੰਦੇ ਜਿਹੜੇ ਕੰਮ ਕਰਨ ਵਾਲੇ ਸੀਗੇ ਗਰਾਊਂਡ ਲੈਵਲ ਤੇ, ਸਾਰੇ ਇਸ ਗੱਲ ਤੋਂ ਮੁਨਕਰ ਹੋ ਗਏ ਵੀ ਕਿ ਅਸੀਂ bjp ਦੇ ਵਿੱਚ ਨਹੀਂ ਜਾਣਾ। ਸਾਡੇ ਨਾਲ ਪਰਮਜੀਤ ਸਿੰਘ ਮਕਾਰੀ ਸਾਹਿਬ ਸੀਗੇ, ਉਹ ਅਨੰਦਪੁਰ ਸਾਹਿਬ ਦੇ ਲੋਕ ਸਭਾ ਇੰਚਾਰਜ ਸੀਗੇ। ਸਾਡੇ ਨਾਲ ਬੱਬੂ ਸਿੰਘ ਬਾਜ ਸੀਗੇ, ਉਹ ਹਲਕਾ ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਉਮੀਦਵਾਰ ਸੀਗੇ। ਉਹ ਅੱਜ ਆ ਨਹੀਂ ਸਕੇ ਕਿਸੇ ਕਾਰਨ ਕਰਕੇ। ਉਹਨਾਂ ਨੇ ਮੈਨੂੰ ਫੋਨ ਕਰਕੇ ਮਾਫੀ ਮੰਗੀ ਵੀ ਸਮਾਂ ਮਤਲਬ ਬਾਰਿਸ਼ ਦੇ ਕਾਰਨ ਉਹ ਅੱਜ ਇੱਥੇ ਪਹੁੰਚ ਨਹੀਂ ਸਕੇ, ਕਿਉਂਕਿ ਏਰੀਆ ਪੂਰੇ ਪੰਜਾਬ ਚੋਂ ਪਹੁੰਚਣਾ ਬੜਾ ਮੁਸ਼ਕਲ ਹੋ ਜਾਂਦਾ। ਉਧਰ ਹੁਸ਼ਿਆਰਪੁਰ ਵਾਲੇ ਸਾਈਡ ਕਹਿ ਲਓ ਜਾਂ ਅਨੰਦਪੁਰ ਸਾਹਿਬ ਵਾਲੇ ਪਾਸੇ ਬਾਰਿਸ਼ ਵੀ ਜ਼ਿਆਦਾ ਹੋ ਰਹੀ ਆ, ਜਿਸ ਕਰਕੇ ਉਹ ਪਹੁੰਚ ਨਹੀਂ ਸਕੇ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਵੀ ਅਸੀਂ ਤੁਹਾਡੇ ਨਾਲ ਹੀ ਆ, ਵੀ ਅਸਤੀਫੇ ਅਸੀਂ ਲਿਖਤੀ ਤੌਰ ਤੇ ਭੇਜ ਦਾਂਗੇ ਜੀ, ਅਸੀਂ ਆਪਣੀ ਬਾਈਟ ਬਣਾ ਕੇ ਭੇਜ ਦੇਵਾਂਗੇ। ਉਹ ਵੀ ਅੱਜ ਮੇਰੇ ਨਾਲ ਰਾਤ ਤੱਕ ਮੇਰਾ ਰਾਬਤਾ ਹੁੰਦਾ ਰਿਹਾ, ਸਵੇਰੇ ਵੀ ਹੁੰਦਾ ਰਿਹਾ। ਸਵੇਰੇ ਉਹਨਾਂ ਨੇ ਗੱਲ ਕਹੀ ਵੀ ਅਸੀਂ ਸਾਨੂੰ ਮਾਫੀ ਦਿਓ, ਅਸੀਂ ਪਹੁੰਚ ਨਹੀਂ ਸਕਦੇ, ਵੀ ਪਰ ਤੁਹਾਡੇ ਨਾਲ ਆ। ਤੁਸੀਂ ਦੇਖ ਲਓ, ਉਹਨਾਂ ਦੇ ਨਾਲ ਰੋਪੜ ਜ਼ਿਲ੍ਹੇ ਦੀ ਕੁਝ ਟੀਮ, ਸਾਰੀ ਯੂਥ ਦੀ ਟੀਮ, ਜਿਹੜੇ ਮੇਰੇ ਮੈਂਬਰ ਸੀਗੇ, ਉਹ ਇਕੱਠਿਆਂ ਨਹੀਂ ਆਉਣਾ ਸੀ, ਉਹਨਾਂ ਦਾ ਕੈਂਸਲ ਹੋ ਗਿਆ। ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਤਾਂ ਅੱਜ ਪਹੁੰਚ ਚੁੱਕੇ ਨੇ, ਉਹ ਨਹੀਂ ਪਹੁੰਚ ਸਕੇ। ਉਹਨਾਂ ਨਾਲ ਕੁਝ ਹੋਰ ਬੰਦੇ ਸੀ, ਉਹ ਨਹੀਂ ਆ ਸਕੇ।
ਲੱਗਦਾ ਨਹੀਂ ਬਾਈ, ਯੂਥ ਨੂੰ ਵਰਤ ਕੇ, ਯੂਥ ਦਾ ਸਹਾਰਾ ਲੈ ਕੇ, ਜਿੱਦਾਂ ਕਿਹਾ ਜਾਂਦਾ ਮੋਢੇ ਵਰਤ ਕੇ ਆਪਣਾ ਨਾਮ ਖੱਟ ਗਏ ਤੇ ਅੱਜ bjp 'ਚ ਸ਼ਾਮਲ ਹੋ ਗਏ, ਲੱਗਦਾ ਨਹੀਂ ਕਿਤੇ ਨਾ ਕਿਤੇ ਮਨ ਨੂੰ ਠੇਸ ਨਹੀਂ ਲੱਗੀ? ਕਿਉਂਕਿ ਮਿਹਨਤ ਤੁਸੀਂ ਕੀਤੀ, ਇਕੱਠ ਤੁਸੀਂ ਦਿਖਾਏ, ਤੇਲ ਤੁਸੀਂ ਫੂਕਿਆ, ਅੱਜ ਉਹਦਾ ਸਵਾਦ ਆ ਜਿਹੜਾ ਉਹ ਚੱਖ ਰਹੇ ਨੇ।
ਦੇਖੋ, ਜਦੋਂ ਰਾਜਨੀਤੀ ਵਿੱਚ ਤੁਰਦੇ ਆ ਨਾ, ਤਾਂ ਇੱਕ ਗੱਲ ਮੰਨ ਕੇ ਚੱਲਣਾ ਪੈਂਦਾ ਕਿ ਮਿੱਤਰਾ, ਰਸਤਾ ਸੌਖਾ ਨਹੀਂ ਹੈਗਾ। ਠੀਕ ਹੈ, ਜਦੋਂ ਮਨ ਕਾਇਮ ਕਰਕੇ ਚੱਲਦੇ ਆ ਰਾਜਨੀਤੀ ਵਿੱਚ, ਫੇਰ ਹੀ ਬੰਦਾ ਪੈਰ ਜਮਾ ਸਕਦਾ। ਜੇ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਦੇਖ ਕੇ ਅਸੀਂ ਡਗਮਗਾਉਣ ਲੱਗੇ ਤਾਂ ਅਸੀਂ ਲੰਬੀ ਪਾਰੀ ਕਦੇ ਨਹੀਂ ਖੇਡ ਸਕਦੇ। ਤਾਂ ਇਹ ਰਾਜਨੀਤੀ ਦੇ ਮਤਲਬ ਆਸਤਰ ਸ਼ਾਸਤਰ ਕਹਿ ਲਓ, ਜਿਹੜੇ ਬੰਦਿਆਂ ਕੋਲੇ ਪਾਵਰ ਹੁੰਦੀ ਆ ਉਹ ਵਰਤਦੇ ਹੀ ਆਏ ਆ, ਵਰਤਦੇ ਹੀ ਰਹਿਣਗੇ। ਜਿਹੜੇ ਬੰਦਿਆਂ ਕੋਲ ਪਾਵਰ, ਉਹਨਾਂ ਨੇ ਇਸ ਤਰੀਕੇ ਨਾਲ ਹੀ ਵਰਤਣਾ ਹੁੰਦਾ। ਸਾਡਾ ਮਨ ਕਾਇਮ ਆ, ਸਾਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਹੈਗਾ। ਕੋਈ ਗੱਲ ਨਹੀਂ, ਗਲਤੀਆਂ ਤੋਂ ਬੰਦਾ ਸਿੱਖਦਾ, ਦੋ ਬੰਦਿਆਂ ਨੂੰ ਮਿਲਦੇ ਆ ਤਾਂ ਗੱਲਾਂ ਸਿੱਖੀਆਂ ਹੀ ਜਾਂਦੀਆਂ ਨੇ, ਕੋਈ ਗੱਲ ਨਹੀਂ। ਇਹ ਸਾਡਾ ਸਫਰ ਸਿੱਖਣ ਦਾ ਹੀ ਸਫਰ, ਹਾਲੇ ਉਮਰ ਕੁਛ ਨਹੀਂ, ਹਾਲੇ ਸਾਡੇ ਸ਼ੁਰੂਆਤੀ ਦੌਰ ਨੇ, ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਹੁਣ ਦੇਖਣ ਵਾਲੇ ਸਰੋਤਿਆਂ ਨੂੰ ਕੀ ਕਹੇਂਗੇ ਹੋ ਤੁਸੀਂ, ਕਿਉਂਕਿ ਚੋਣਾਂ ਦਾ ਟਾਈਮ ਆ, ਲੋਕ ਸਭਾ ਦੀਆਂ ਚੋਣਾਂ ਨੇ ਤੇ ਇਹਨਾਂ ਨੇ ਹੁਣ ਘਰ ਘਰ ਵੋਟਾਂ ਮੰਗਣ ਵੀ ਆਉਣਾ, ਤੁਹਾਡੀ ਕਿੱਦਾਂ ਦੀ ਤਿਆਰੀ ਆ ਤੇ ਦੇਖਣ ਵਾਲੇ ਸਰੋਤਿਆਂ ਨੂੰ ਕੀ ਕਹੇਂਗੇ ਉਹ ਉਹ ਕਿੱਦਾਂ ਦੀ ਤਿਆਰੀ ਰੱਖਣ?
ਦੇਖੋ, ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ, ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਬੰਦਿਆਂ ਦਾ ਸਾਥ ਦੇਣ, ਜਿਹੜੇ ਪੰਜਾਬ ਦੇ ਹੱਕ ਹਕੂਕ ਦੀ ਗੱਲ ਕਰਦੇ ਨੇ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਕਰਦੇ ਨੇ, ਵਪਾਰੀਆਂ ਦੀ ਗੱਲ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਬਾਕੀ ਪੰਜਾਬ ਦੇ ਲੋਕਾਂ ਦਾ ਆਪਣਾ ਫੈਸਲਾ, ਜਿਵੇਂ ਉਹਨਾਂ ਦਾ ਫਤਵਾ ਜੀ।
ਤੁਹਾਡਾ ਕਿੱਦਾਂ ਦਾ ਫੈਸਲਾ ਫਿਰ? ਹੁਣ ਉਹਨਾਂ ਨੇ bjp ਦੇ ਲੀਡਰਾਂ ਦੇ ਨਾਲ ਪਿੰਡਾਂ 'ਚ ਆਉਣਾ ਏ, ਵੋਟਾਂ ਮੰਗਣੀਆਂ ਨੇ, ਕਿਸਾਨ ਤਾਂ ਕਾਲੀਆਂ ਝੰਡੀਆਂ ਲੈ ਕੇ ਖੜ ਰਹੇ ਨੇ, ਵਿਰੋਧ ਕਰ ਰਹੇ ਨੇ, ਤੁਸੀਂ ਕਿੱਦਾਂ ਦੀ ਤਿਆਰੀ ਕਰ ਰਹੇ ਹੋ ਫਿਰ?
ਦੇਖੋ, ਤੁਸੀਂ ਪਹਿਲਾਂ ਤਾਂ ਸਾਨੂੰ ਤੇ ਕਿਸਾਨਾਂ ਨੂੰ ਵੱਖ ਨਾ ਦੇਖੋ। ਅਸੀਂ ਕਿਸਾਨਾਂ ਚੋਂ ਹੀ ਉੱਠੇ ਸੀ, ਕਿਸਾਨ ਹੀ ਹੈਗੇ ਆ, ਕਿਸਾਨਾਂ 'ਚ ਹੀ ਰਹਿਣਾ। ਸਾਡਾ ਜੰਮਣਾ ਵੀ ਉੱਥੇ, ਸਾਡਾ ਮਰਨਾ ਵੀ ਉੱਥੇ। ਅਸੀਂ ਵੀ ਉਹਨਾਂ ਨਾਲ ਆ, ਉਹ ਸਾਡੇ ਨਾਲ ਨੇ। ਕਿਸਾਨਾਂ ਦੇ ਨਾਲ ਹੀ ਅਸੀਂ, ਕਿਸੇ ਤੋਂ ਵੱਖ ਤਾਂ ਹੈ ਨਹੀਂ। ਠੀਕ ਹੈ, ਸਾਡੇ ਤੇ ਰਾਜਨੀਤਿਕ ਠੱਪੇ ਲੱਗੇ, ਅਸੀਂ ਡਾਇਰੈਕਟ ਕਿਸੇ ਦਾ ਇੱਦਾਂ ਵਿਰੋਧ ਵੀ ਨਹੀਂ ਕਰ ਸਕਦੇ, ਕਿਉਂਕਿ ਰਾਜਨੀਤਿਕ ਪਾਰਟੀਆਂ ਨੇ ਆਉਣਾ ਹੀ ਹੁੰਦਾ, ਪਾਰਟੀਆਂ ਨੇ ਜਾਣਾ ਹੀ ਹੁੰਦਾ। ਪਰ ਕਿਸਾਨ ਨੇ, ਉਹ ਨਿਊਟਰਲ ਨੇ, ਅਸੀਂ ਰਾਜਨੀਤਿਕ ਬੰਦੇ ਆ, ਅਸੀਂ ਵੋਟਾਂ ਮੰਗ ਸਕਦੇ ਆ, ਅਸੀਂ ਕਿਸਾਨਾਂ ਦੇ ਨਾਲ ਹੀ ਹਾਂ, ਅਸੀਂ ਕਿਸਾਨਾਂ ਤੋਂ ਬਾਹਰ ਨਹੀਂ ਹੈਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਨੌਜਵਾਨ ਜਿਹੜੇ punjab kisan dal ਤੋਂ ਕਹਿੰਦੇ ਅਸੀਂ ਅਸਤੀਫਾ ਦੇ ਰਹੇ ਹਾਂ, ਜਿਹੜੀ ਪਾਰਟੀ ਬਣਾਈ ਸੀਗੀ ਉਹ bjp ਦੇ ਵਿੱਚ ਉਹਨਾਂ ਦੇ ਜਿਹੜੇ ਸੀਨੀਅਰ ਲੀਡਰ ਸੀਗੇ bjp 'ਚ ਸ਼ਾਮਲ ਹੋ ਗਏ ਨੇ ਤੇ ਅੱਗੇ ਤਿਆਰੀ ਕਹਿੰਦੇ ਕਰ ਰਹੇ ਹਾਂ, ਜਿਹੜੀ ਪਾਰਟੀ ਪੰਜਾਬ ਦੇ ਹੱਕਾਂ 'ਚ ਖੜੂਗੀ, ਪੰਜਾਬ ਦੀ ਗੱਲ ਕਰੂਗੀ, ਉਹਦੀ ਸਪੋਰਟ ਕਰਾਂਗੇ, ਜਾਂ ਆਪਣੇ ਤੌਰ ਤੇ ਅਸੀਂ ਪੰਜਾਬ ਨੂੰ ਤਰੱਕੀ ਦੀ ਰਾਹਾਂ ਤੇ ਲਿਜਾਣ ਦੇ ਲਈ, ਪੰਜਾਬ ਦੇ ਭਲੇ ਦੇ ਲਈ ਆਪਣੇ ਕੰਮ ਨੇ ਜਿਹੜੇ ਕਰਦੇ ਰਹਾਂਗੇ। ਫਿਲਹਾਲ ਅਸੀਂ ਅਜਿਹੀਆਂ ਸ਼ਖਸੀਅਤਾਂ ਨੂੰ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।